ਨਗਰ ਨਿਗਮ ਮੋਹਾਲੀ ਦੀ ਹੱਦਬੰਦੀ ਨੂੰ ਲੈ ਕੇ ਕਿਤੇ ਲੋਕਾਂ ਵੱਲੋਂ ਖੁਸ਼ੀ ਦਾ ਪ੍ਰਗਟਾਵਾ ਕਰਦੇ ਹੋਏ ਹਲਕਾ ਵਿਧਾਇਕ ਦਾ ਧੰਨਵਾਦ ਕੀਤਾ ਜਾ ਰਿਹਾ ਹੈ, ਉਧਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਚੁਣੇ ਹੋਏ ਸਰਪੰਚਾਂ ਵੱਲੋਂ ਇਸ ਫੈਸਲੇ ਦਾ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਸੰਬੰਧੀ Mohali Nagar Nigam ਹੱਦਬੰਦੀ ਵਿੱਚ ਸ਼ਾਮਿਲ ਕੀਤੇ ਗਏ ਚੌਦਾਂ ਪਿੰਡਾਂ ਸਰਪੰਚਾਂ ਵੱਲੋਂ ਦਸ ਤਰੀਕ ਨੂੰ ਗੁਰਦੁਆਰਾ ਸਿੰਘ ਸ਼ਹੀਦਾਂ ਬਾਹਰ ਧਰਨਾ ਪ੍ਰਦਰਸ਼ਨ ਦੀ ਕਾਲ ਦਿੱਤੀ ਹੋਈ ਹੈ। ਅਤੇ ਦੂਜੇ ਪਾਸੇ ਮੋਹਾਲੀ ਦੇ ਟੀਡੀਏ ਸਿਟੀ ਅਤੇ Sector ਇੱਕ ਸੌ ਸੋਲਾਂ, ਇੱਕ ਸੌ ਅਠਾਰਾਂ ਵਾਸੀਆਂ ਵੱਲੋਂ ਨਗਰ ਨਿਗਮ ਹੱਦਬੰਦੀ ਵਿੱਚ ਸ਼ਾਮਲ ਕਰਨ ਤੇ ਹਲਕਾ ਵਿਧਾਇਕ ਦਾ ਕੀਤਾ ਧੰਨਵਾਦ। ਸਰਪੰਚਾਂ ਦੇ ਵਿਰੋਧ ਸੰਬੰਧੀ ਗੱਲਬਾਤ ਕਰਦੇ ਹੋਏ ਹਲਕਾ ਵਿਧਾਇਕ ਨੇ ਕਿਹਾ ਕਿ ਆਪਸ ਵਿੱਚ ਬੈਠ ਕੇ ਜਲਦ ਹੀ ਕਰ ਲਵਾਂਗੇ ਮਸਲੇ ਦਾ ਹੱਲ।
ਦੇਖੋ, ਇਹ ਇੱਕ ਸੌ ਅਠਾਰਾਂ ਸੈਕਟਰ ਤੋਂ ਬੰਦੇ ਆਏ ਸੀ ਸਾਰੇ ਟੀ ਡੀ ਆਈ ਤੋਂ, ਇਹ ਧੰਨਵਾਦ ਕਰਨ ਵਾਸਤੇ। ਅਤੇ ਮੈਂ ਤੈਨੂੰ ਕਿਹਾ ਵੀ ਧੰਨਵਾਦ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ, ਸਾਡੀ ਤਾਂ ਡਿਊਟੀ ਬਣਦੀ ਸੀ। ਇਹ ਸਾਰੇ ਇਕੱਠੇ ਹੋ ਕੇ ਆਏ ਸੀ ਮੇਰੇ ਕੋਲ ਟੀ ਡੀ ਆਈ ਦੇ ਬੰਦੇ, ਅਤੇ ਮੈਂ ਇਹਨਾਂ ਨੂੰ ਯਕੀਨ ਦਵਾਇਆ ਸੀ ਵੀ ਤੁਹਾਡਾ ਮਿਊਨਿਸਪਲ ਲਿਮਟ ਦੇ ਵਿੱਚ ਲੈ ਲਿਆ ਜਾਊਗਾ। ਉਹ ਮਿਊਨਿਸਪਲ ਲਿਮਟ ਵਿੱਚ ਆ ਗਿਆ, ਜਿਹਦੇ ਨਾਲ ਕਰਕੇ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਜਿਹੜੇ ਮਿਨਿਸਟਰ ਲੋਕਲ ਬਾਡੀ ਨੇ ਡਾਕਟਰ ਸਾਹਿਬ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ ਵੀ ਉਹਨਾਂ ਨੇ ਮੇਰੀ ਇੱਕ ਵਾਰੀ ਰਿਕੁਐਸਟ ਕਰਨ ਤੋਂ ਬਾਅਦ ਹੀ ਜਿਹੜਾ ਇਹ ਸਾਰਾ ਲੈ ਲਿਆ ਏਰੀਆ ਮਿਊਨਿਸਪਲ ਲਿਮਟ ਦੇ ਵਿੱਚ, ਅਤੇ ਹੁਣ ਇਹ ਬੰਦੇ ਖੁਸ਼ ਨੇ। ਅਤੇ ਜਿੱਥੇ ਤੱਕ ਸਮੱਸਿਆਵਾਂ ਦਾ ਸਵਾਲ ਹੈ, ਉਹ ਕੁਛ ਨਹੀਂ, ਸਮੱਸਿਆਵਾਂ ਬਿਲਡਰ ਨੂੰ ਲੈ ਕੇ ਨੇ ਜਿਨ੍ਹਾਂ ਨੇ ਇਹ ਕਲੋਨੀ ਬਣਾਈ ਹੈ, ਅਤੇ ਮੈਨੂੰ ਇਹ ਲੱਗਦਾ ਵੀ ਬਹੁਤ ਜਲਦੀ ਬਿਲਡਰ ਨੂੰ ਵੀ ਕਹਿ ਕੇ ਕੰਮ ਆ ਜਿਹੜਾ ਉਹਨਾਂ ਦਾ ਕਰਵਾ ਦਿੱਤਾ ਜਾਊਗਾ। ਅਤੇ ਜਦੋਂ ਬਿਲਡਰ ਜਿਹੜਾ ਕੰਪਲੀਟ ਕਰ ਦਊਗਾ ਅਤੇ ਕਰਕੇ ਲਿਖ ਕੇ ਦੇ ਦਊਗਾ ਮਿਊਨਿਸਪਲ ਕਾਰਪੋਰੇਸ਼ਨ ਨੂੰ ਵੀ ਇਹ ਕੰਪਲੀਟ ਹੋ ਗਈ ਹੈ ਅਤੇ ਤੁਸੀਂ ਇਹਨੂੰ ਟੇਕ ਓਵਰ ਕਰ ਲਓ, ਅਤੇ ਕਾਰਪੋਰੇਸ਼ਨ ਦੇ ਅਫੀਸਰ ਨੇ ਜਿਹੜੇ ਉਹ ਦੇਖ ਕੇ ਸਾਰਾ ਕੁਛ ਅਤੇ ਇਹਨੂੰ ਟੇਕ ਓਵਰ ਜਿਹੜੀ ਉਹ ਕਰ ਲੈਣਗੇ, ਅਤੇ ਉਦੋਂ ਬਾਅਦ ਫਿਰ ਜਿੰਨੀਆਂ ਵੀ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਸਹੂਲਤਾਂ ਨੇ ਉਹ ਇਹਨਾਂ ਨੂੰ ਮਿਲਣੀਆਂ ਨੇ ਜਿਹੜੀਆਂ ਉਹ ਸ਼ੁਰੂ ਹੋ ਜਾਣਗੀਆਂ।
ਐਮਐਲਏ ਸਾਹਿਬ, ਇਹ ਲੋਕ ਤਾਂ ਜਿਹੜੇ ਖੁਸ਼ ਨਜ਼ਰ ਆ ਰਹੇ, ਤੁਹਾਨੂੰ ਵਧਾਈ ਦੇ ਕੇ, ਪਰ ਦੂਜੇ ਪਾਸੇ ਪਿੰਡਾਂ ਵਾਲੇ ਸੰਘਰਸ਼ ਸ਼ੁਰੂ ਕਰੇ ਨੇ, ਕਹਿੰਦੇ ਚੌਦਾਂ ਪਿੰਡ ਵਾਲੇ ਤਾਂ ਇਕੱਠੇ ਹੋ ਗਏ, ਅਸੀਂ ਤਾਂ ਸ਼ਾਮਲ ਹੋਣਾ ਹੀ ਨਹੀਂ ਕਾਰਪੋਰੇਸ਼ਨ ਵਿੱਚ।
ਦੇਖੋ, ਸਾਰਿਆਂ ਦੀ ਆਪਣੀ ਆਪਣੀ ਸਮੱਸਿਆ ਹੈ ਅਤੇ ਆਪਣੀ ਆਪਣੀ ਸੋਚ ਹੈ। ਅਸੀਂ ਤਾਂ ਦੇਖੋ ਬੈਟਰਮੈਂਟ ਵਾਸਤੇ ਕੀਤਾ ਹੈ। ਸਰਕਾਰਾਂ ਜਿਹੜੀ ਕੰਮ ਕਰਦੀ, ਸਾਡੀ ਸਰਕਾਰ ਤੁਹਾਨੂੰ ਪਤਾ ਵੀ ਮਤਲਬ ਹਰ ਕੰਮ ਜਿਹੜਾ ਉਹ ਲੋਕਾਂ ਦੀ ਬੈਟਰਮੈਂਟ ਨੂੰ ਮੁੱਖ ਰੱਖ ਕੇ ਕਰਦੀ ਆ। ਇਹ ਵੀ ਅਸੀਂ ਕੀਤਾ ਔਰ ਕਾਰਪੋਰੇਸ਼ਨ ਦੇ ਵਿੱਚ ਆਉਣ ਨਾਲ ਇੱਕ ਵੱਡਾ ਬਜਟ ਆ ਜਿਹੜਾ ਉਹ ਪਿੰਡਾਂ ਦੇ ਵਿੱਚ ਲੱਗੂਗਾ ਕੰਮ ਕਰਨ ਵਾਸਤੇ। ਹੁਣ ਪਿੰਡਾਂ ਦੇ ਵਿੱਚ ਜਿਹੜਾ ਪੈਸਾ ਉਹ ਘੱਟ ਆਉਂਦਾ, ਕਿਤੇ ਦੋ ਲੱਖ, ਕਦੇ ਪੰਜ, ਕਦੇ ਦਸ ਲੱਖ, ਅਤੇ ਇੱਥੇ ਜਦੋਂ ਪਿੰਡ ਦਾ ਬੰਦਾ ਮਿਊਨਿਸਪਲ ਕਾਰਪੋਰੇਸ਼ਨ ਹੋਊਗਾ ਤਾਂ ਮੈਨੂੰ ਨਹੀਂ ਲੱਗਦਾ ਹੈਗਾ ਵੀ ਕੋਈ ਵੀ ਕਿਸੇ ਕਿਸਮ ਦਾ ਕੰਮ ਆ ਜਿਹੜਾ ਪਿੰਡਾਂ ਦੇ ਵਿੱਚ ਰੁਕ ਸਕਦਾ। ਤੁਸੀਂ ਦੇਖ ਸਕਦੇ ਹੋ ਮਟੌਰ ਹੈ, ਕੁੰਬੜਾ ਹੈ ਔਰ ਮੋਹਾਲੀ ਪਿੰਡ ਆ, ਵੀ ਕੋਈ ਵੀ ਕਿਸੇ ਕਿਸਮ ਦਾ ਸੀਵਰੇਜ ਦੀ ਪ੍ਰੋਬਲਮ ਆ, ਨਾ ਪਾਣੀ ਦੀ ਪ੍ਰੋਬਲਮ ਆ, ਨਾ ਉੱਥੇ ਕੋਈ ਸੜਕਾਂ ਦੀ ਪ੍ਰੋਬਲਮ ਆ, ਨਾ ਬਿਜਲੀ ਦੀ ਪ੍ਰੋਬਲਮ ਆ। ਜਿਹੜੀਆਂ ਸਾਰੀਆਂ ਸਮੱਸਿਆਵਾਂ ਨੇ ਉਹ ਕਾਰਪੋਰੇਸ਼ਨ ਨਾਲ ਮਤਲਬ ਦੂਰ ਕਰਵਾਉਂਦੀ ਹੈ। ਅਤੇ ਇਸ ਕਰਕੇ ਮੈਂ ਅਸੀਂ ਤਾਂ ਠੀਕ ਬਾਤ ਕੀਤਾ। ਕੋਈ ਗੱਲ ਨਹੀਂ, ਸਰਪੰਚ ਸਾਹਿਬ ਉਹਨਾਂ ਨੂੰ ਵੀ ਅਸੀਂ ਸਮਝਾ ਦਾਂਗੇ, ਸਾਡੇ ਹੀ ਨੇ, ਆਮ ਆਦਮੀ ਪਾਰਟੀ ਦੇ ਹੀ ਨੇ ਜ਼ਿਆਦਾ ਸਰਪੰਚ ਉਹਦੇ ਵਿੱਚ, ਕੋਈ ਐਸੀ ਗੱਲ
ਇਹਦੇ ਵਿੱਚ ਦੋ ਚੀਜ਼ਾਂ ਨੇ। ਇੱਕ ਤਾਂ ਉਹ ਮੇਅਰ ਦਾ ਹਵਾਲਾ ਦੇ ਰਹੇ ਨੇ, ਕਹਿੰਦੇ ਮੇਅਰ ਕਹਿ ਰਿਹਾ ਵੀ ਸਾਡੇ ਕੋਲ ਕਾਰਪੋਰੇਸ਼ਨ ਕੋਲ ਬਜਟ ਨਹੀਂ ਸੀਗਾ। ਦੂਜੇ ਪਾਸੇ ਪਿੰਡ ਵਾਲੇ ਕਹਿੰਦੇ ਸਾਡੇ ਕੋਲ ਤਾਂ ਕਰੋੜਾਂ ਰੁਪਏ ਦੀ ਜ਼ਮੀਨ ਜਿਹੜੀ ਆ ਉਹਦੇ ਉੱਤੇ ਅੱਖ ਆ ਜਿਹੜੀ ਕਾਰਪੋਰੇਸ਼ਨ, ਕਿਉਂਕਿ ਸਾਡੇ ਕੋਲ ਵੀਹ ਵੀਹ ਕਰੋੜ ਦਾ ਕਿੱਲਾ ਹੈ, ਇੱਕ ਪੰਚਾਇਤ ਕੋਲੇ ਕਰੋੜਾਂ ਰੁਪਏ ਦੀ ਜ਼ਮੀਨ ਸਾਡੇ ਕੋਲ ਪਈ ਆ, ਸਾਡੇ ਕੋਲ ਤਾਂ ਆਪਦੀ ਕਹਿੰਦੇ ਇਨਕਮ ਹੈਗੀ ਆ, ਤੇ ਬਣੇ ਵੀ ਤੁਹਾਡੇ ਆਮ ਆਦਮੀ ਪਾਰਟੀ ਦੇ ਸਰਪੰਚ ਨੇ, ਆਖਰ ਫਿਰ ਉਹਨਾਂ ਨੂੰ ਸਰਕਾਰ ਦੇ ਖਿਲਾਫ ਹੀ ਜਿਹੜਾ ਕਿਉਂ ਹੋਣਾ ਪਿਆ?
ਨਹੀਂ, ਹੁਣ ਸ਼ਹਿਰ ਦੇਖੋ ਡਿਵੈਲਪ ਹੋ ਰਿਹਾ, ਚਾਰੇ ਪਾਸੇ ਡਿਵੈਲਪਮੈਂਟ ਹੋ ਚੁੱਕੀ ਹੈ ਅਤੇ ਡਿਵੈਲਪ ਸ਼ਹਿਰ ਦੇ ਅੰਦਰ ਪਿੰਡ ਹੈ, ਅਤੇ ਫਿਰ ਹੁਣ ਆਪਾਂ ਉਹ ਉਹਨਾਂ ਨੂੰ ਕਿੱਦਾਂ ਛੱਡ ਸਕਦੇ ਹਾਂ? ਕੋਈ ਹੈ ਹੀ ਜਾਂ ਤਾਂ ਸ਼ਹਿਰ ਨੂੰ ਪਿੰਡ ਦੇ ਨਾਲ ਲਾ ਕੇ ਰੱਖੀਏ ਜਾਂ ਫਿਰ ਪਿੰਡ ਨੂੰ ਸ਼ਹਿਰ ਨਾਲ ਲਾਈਏ। ਅਤੇ ਇਸ ਕਰਕੇ ਮਤਲਬ ਇਹ ਮਜਬੂਰੀ ਸਿਆਸਤ ਨਹੀਂ ਕਰਨੀ ਚਾਹੀਦੀ। ਮੈਂ ਕਹਿੰਦਾ ਸਿਆਸਤਦਾਨਾਂ ਨੂੰ ਇਹੋ ਜਿਹੇ ਕੰਮਾਂ ਦੇ ਉੱਤੇ ਜਿਹੜੇ ਲੋਕਾਂ ਨਾਲ ਜੁੜੇ ਹੋਣ, ਜਿਹੜੇ ਲੋਕਾਂ ਦੀ ਭਲਾਈ ਦੇ ਲਈ ਨੇ। ਮੈਂ ਸਮਝਦਾ ਵੀ ਕਾਰਪੋਰੇਸ਼ਨ ਦੇ ਵਿੱਚ ਆਉਣਾ ਪਿੰਡਾਂ ਦਾ ਲੋਕਾਂ ਦੀ ਭਲਾਈ ਦੀ ਗੱਲ ਹੈ, ਇਹਦੇ ਵਿੱਚ ਕੋਈ ਜ਼ਮੀਨ ਦੀ ਗੱਲ ਨਹੀਂ। ਬਜਟ ਜੇ ਨਾ ਹੁੰਦਾ ਕਾਰਪੋਰੇਸ਼ਨ ਦੇ ਵਿੱਚ ਤਾਂ ਰੋਜ਼ ਮੇਅਰ ਉਦਘਾਟਨ ਕਰਦਾ ਫਿਰਦਾ, ਹਰ ਜਗ੍ਹਾ ਦੇ ਉੱਤੇ ਕਹਿੰਦਾ ਮੈਂ ਕੰਮ ਸ਼ੁਰੂ ਕਰਵਾ ਤਾ, ਅਤੇ ਪੈਸਾ ਕਿੱਥੋਂ ਆਉਂਦਾ? ਇਹਦਾ ਮਤਲਬ ਪੈਸਾ ਹੈ, ਕੋਈ ਐਸੀ ਗੱਲ ਨਹੀਂ ਹੈਗੀ। ਉਹ ਮੈਂ ਕਹਿੰਦਾ ਵੀ ਲੋਕਾਂ ਦੇ ਭਲੇ ਦੀ ਗੱਲ ਕਰਨੀ ਚਾਹੀਦੀ ਆ, ਹਰ ਗੱਲ ਵਿੱਚ ਸਿਆਸਤ ਨਹੀਂ ਕਰਨੀ।
ਰਾਸ਼ਟਰੀ ਉਹਨਾਂ ਨੇ ਅਲਟੀਮੇਟਮ ਦਿੱਤਾ ਵੀ ਕਾਰਪੋਰੇਸ਼ਨ ਸਾਡੀ ਨਹੀਂ ਸੁਣਵਾਈ, ਉਹਦੇ ਨਾਲ ਗੱਲਬਾਤ ਵੀ ਕੀਤੀ ਹੈ ਤੇ ਉਹਨੇ ਸਾਨੂੰ ਭਰੋਸਾ ਵੀ ਦਿੱਤਾ ਗਿਆ, ਅੱਗੇ ਗੱਲ ਵਧੂਗੀ ਜਾਂ ਤੁਸੀਂ ਉਹਨਾਂ ਨੂੰ ਮਨਾ ਸਕੋਗੇ ਜਾਂ ਉਹ ਤੁਹਾਨੂੰ ਮਨਾ ਸਕਣਗੇ?
ਦੇਖੋ, ਸਾਡੇ ਆਪਦੇ ਨੇ, ਆਪਦੇ ਸਾਡੇ ਸਰਪੰਚ ਨੇ, ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਦੱਸਣ ਦੀ ਬਈ ਅਸੀਂ ਬਿਹਤਰ ਕੀਤਾ, ਉਹ ਦੱਸਣਗੇ ਸਾਨੂੰ ਵੀ ਤੁਸੀਂ ਬਿਹਤਰ ਨਹੀਂ ਕੀਤਾ। ਜਿੱਥੇ ਵੀ ਕਿਤੇ ਗੱਲਬਾਤ ਹੋਊਗੀ ਮੈਂ ਸਰਕਾਰ ਤੱਕ ਪਹੁੰਚਦੀ ਉਹਨਾਂ ਦੀ ਕਰ ਦਿਆਂਗਾ।
ਮਾਈਸੈਲਫ ਅਨਿਲ ਸ਼ਰਮਾ, ਅਸੀਂ ਅੱਜ ਆਏ ਹਾਂ Sector ਇੱਕ ਸੌ ਅਠਾਰਾਂ ਟੀ ਡੀ I ਤੋਂ ਐਮ ਐਲ ਏ ਕੁਲਵੰਤ ਸਾਹਿਬ ਦਾ ਧੰਨਵਾਦ ਕਰਨ ਲਈ, ਕਿਉਂਕਿ ਅਸੀਂ ਛੱਬੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਪਹਿਲਾਂ ਆਏ ਸੀ, ਜਦੋਂ ਸਾਡੀਆਂ ਇੱਕੀ ਐਸੋਸੀਏਸ਼ਨ ਇੱਥੇ ਆਈਆਂ ਸੀ ਤੇ ਕੁਲਵੰਤ ਸਾਹਿਬ ਨੇ ਸਾਨੂੰ ਵਾਅਦਾ ਕੀਤਾ ਸੀ ਕਿ ਮੈਂ ਪੂਰੀ ਕੋਸ਼ਿਸ਼ ਹੀ ਨਹੀਂ ਪੂਰਾ ਪੂਰਾ ਜ਼ੋਰ ਲਗਾਵਾਂਗਾ, ਕਿਉਂਕਿ ਸਾਨੂੰ ਸਾਨੂੰ ਵੀ ਉਮੀਦ ਸੀ ਕਿ ਕੁਲਵੰਤ ਸਾਹਿਬ ਪੰਜਾਬ ਲੋਕਲ ਬੋਡੀ ਦੇ ਡਾਇਰੈਕਟਰ ਹੈਗੇ ਤੇ ਇਹਨਾਂ ਦਾ ਬਹੁਤ ਅੱਛਾ ਹੋਲਡ ਹੈ, ਤੇ ਅਸੀਂ ਵੀ ਪੂਰਾ ਯਕੀਨ ਕੀਤਾ ਇਹਨਾਂ ਤੇ ਕਿ ਸਾਡਾ ਏਰੀਆ ਜਿਹੜਾ ਹੈ ਐਮ ਸੀ ਮੋਹਾਲੀ ਦੀ ਲਿਮਿਟਸ ਵਿੱਚ ਆ ਜਾਏਗਾ। ਤੇ ਹੁਣ ਜਿਹੜਾ ਨੋਟੀਫਿਕੇਸ਼ਨ ਹੋਇਆ ਹੈ, ਹੁਣ ਸਾਡਾ ਏਰੀਆ ਐਮ ਸੀ ਲਿਮਿਟਸ ਵਿੱਚ ਆ ਗਿਆ ਹੈ। ਔਰ ਦੂਜੀ ਗੱਲ ਤੁਸੀਂ ਹੋਰ ਦੇਖੋਗੇ ਕਿ ਜਿਹੜਾ ਇਸ ਵਾਰ ਨੋਟੀਫਿਕੇਸ਼ਨ ਹੋਈ ਹੈ ਬਹੁਤ ਹੀ ਪ੍ਰੋਪਰ ਹੋਈ ਹੈ। ਉਧਰ ਐਮ ਸੀ ਖਰੜ।
ਖਰੜ ਨੂੰ ਟੱਚ ਕਰ ਲਿਆ ਹੈ ਇਹਨਾਂ ਨੇ ਔਰ ਇੱਧਰ ਚੰਡੀਗੜ੍ਹ ਮੋਹਾਲੀ ਰੋਡ ਹੈ ਜਿਹੜਾ, ਉਹਨੂੰ ਟੱਚ ਕਰ ਲਿਆ ਹੈ। ਸਿਰਫ ਏ ਟੀ ਐਸ ਉਸ ਸਾਈਡ ਤੋਂ ਇੰਕਲੂਡ ਕੀਤਾ ਹੈਗਾ, ਉੱਧਰ ਬਲੌਂਗੀ ਲੈਂਦੇ ਹੋਏ ਬਾਕੀ ਇਹਨਾਂ ਨੇ ਪੂਰੇ ਸੈਕਟਰ ਜਿਹੜੇ ਚੰਡੀਗੜ੍ਹ ਨੂੰ ਟੱਚ ਕਰ ਰਿਹਾ, ਉਹ ਸਾਰਾ ਏਰੀਆ ਕਵਰ ਕਰ ਲਿਆ ਹੈ। ਹੁਣ ਅਸੀਂ ਐਮ ਐਮ ਐਲ ਏ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਕਿ ਸਾਡੀ ਜਿਹੜੀਆਂ ਪ੍ਰੋਬਲਮਸ ਹੈਗੀਆਂ ਹੈ, ਪ੍ਰਾਈਵੇਟ ਬਿਲਡਰ ਹੈਗਾ ਉੱਤੇ ਟੀ ਡੀ ਆਈ, ਉਹਨਾਂ ਦਾ ਜਿਹੜਾ ਪ੍ਰੋਜੈਕਟ ਹੈ ਉਹਨਾਂ ਨੇ ਕੰਪਲੀਟ ਨਹੀਂ ਕੀਤਾ ਉਹ, ਕਿਉਂਕਿ ਜਦ ਤੱਕ ਉਹ ਫਾਰਮੈਲਿਟੀਜ਼ ਹੈ ਜਿਹੜੀਆਂ ਗਮਾਡਾ ਨੇ ਉਹਨੂੰ ਦੋ ਹਜ਼ਾਰ ਇੱਕੀ ਵਿੱਚ ਦੱਸੀਆਂ ਸੀ ਕਿ ਤੂੰ ਤੁਸੀਂ ਜਦੋਂ ਤੱਕ ਇਹ ਫੁੱਲਫਿਲ ਨਹੀਂ ਕਰੋਗੇ, ਜਦ ਤੱਕ ਤੁਹਾਡਾ ਜਿਹੜਾ ਪ੍ਰੋਜੈਕਟ ਹੈ ਕੰਪਲੀਟ ਨਹੀਂ ਹੋਏਗਾ। ਔਰ ਕਿਉਂਕਿ ਹੁਣ ਅਸੀਂ ਕਾਫੀ ਪ੍ਰੋਬਲਮਸ ਫੇਸ ਕਰ ਰਹੇ ਹਾਂ ਉੱਥੇ, ਬਰਸਾਤਾਂ ਵਿੱਚ ਪਾਣੀ ਦੀ ਪ੍ਰੋਬਲਮ ਹੈਗੀ ਹੈ, ਪਾਣੀ ਖੜਾ ਰੋਡ ਤੇ ਹੋ ਜਾਂਦਾ ਹੈ ਔਰ ਜਿਹੜੇ ਖਾਲੀ ਵੇਕੈਂਟ ਪਲਾਟਸ ਹੈਗੇ ਉੱਥੇ ਪਾਣੀ ਭਰਦਾ ਹੈਗਾ। ਔਰ ਜਿਹੜਾ ਏਅਰਪੋਰਟ ਰੋਡ ਹੈਗਾ ਦੋ ਸੌ ਫੀਟ, ਔਰ ਜਿਸਲੇ ਉਹ ਬਣਿਆ ਸੀ ਤੇ ਉਹਨਾਂ ਨੇ ਜਿਸਲੇ ਕੰਸਟਰਕਟ ਕੀਤੀ ਹੈ, ਜਿਹੜੀ ਮਿੱਟੀ ਹੈ ਦੋਨੋਂ ਸਾਈਡ ਤੋਂ ਚੱਕ ਕੇ ਔਰ ਜਿਹੜਾ ਰੋਡ ਬਣਾਇਆ ਉਹਨਾਂ ਨੇ, ਉੱਥੇ ਜਿਹੜੀ ਖਾਲੀ ਜਗ੍ਹਾ ਹੋਈ ਹੈ, ਜਿਹੜੀ ਜਗ੍ਹਾ ਡੂੰਘੀ ਰਹਿ ਗਈ ਹੈ, ਡੈਪਥ ਵਿੱਚ ਰਹਿ ਗਈ ਹੈ, ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਫਿਲਿੰਗ ਬਾਅਦ ਚ ਨਹੀਂ ਕੀਤੀ ਹੈ, ਜਿਸ ਕਰਕੇ ਦਸ ਜੁਲਾਈ ਦੋ ਹਜ਼ਾਰ ਤੇਈ ਨੂੰ ਉੱਥੇ ਚਾਰ ਤੋਂ ਪੰਜ ਫੀਟ ਪਾਣੀ ਆ ਗਿਆ ਸੀ ਤੇ ਰੈਜ਼ੀਡੈਂਟਸ ਨੂੰ ਕਾਫੀ ਪ੍ਰੋਬਲਮ ਫੇਸ ਕਰਨੀ ਪਈਆਂ। Thank you.